ਦੇਸੀ ਮਹੀਨਿਆਂ ਦੇ ਹਿਸਾਬ ਨਾਲ ਸਾਲ ਦਾ ਛੇਵਾਂ ਮਹੀਨਾ ਚੱਲ ਰਿਹਾ ਐ, ਭਾਦਰੋਂ ਦਾ ਮਹੀਨਾ। ਹਾਲੇ ਚਾਰ ਕੁ ਦਿਨ ਹੋਏ ਭਾਦਰੋਂ ਮਹੀਨਾ ਆਰੰਭ ਹੋਏ ਨੂੰ। ਤੇ ਇਸ ਮਹੀਨੇ ਦੇ ਪਰਥਾਏ ਸਾਡੇ ਘਰਾਂ 'ਚ ਬਜ਼ੁਰਗ ਕਿਹਾ ਕਰਦੇ ਸੀ ਕਿ ਇਹ ਮਹੀਨਾ ਭਰਮ ਪਾਉਣ ਵਾਲਾ ਮਹੀਨਾ ਹੁੰਦਾ ਐ, ਕਿ ਬੜਾ ਸੋਹਣਾ ਧੁੱਪ ਚੜ੍ਹੀ ਹੁੰਦੀ ਏ ਤੇ ਉਹ ਚੜ੍ਹੀ ਹੋਈ ਧੁੱਪ ਦੇ ਅੰਦਰ ਇੱਕਦਮ ਵਰਖਾ ਆ ਜਾਂਦੀ ਹੁੰਦੀ ਐ। ਤੇ ਉਹ ਚੀਜ਼ਾਂ ਪ੍ਰਤੱਖ ਤੌਰ ਤੇ ਦਿਖਦੀਆਂ ਹੁੰਦੀਆਂ ਵੀ ਇੱਕਦਮ ਵਰਖਾ ਆ ਗਈ, ਇੱਕਦਮ ਧੁੱਪ ਚੜ੍ਹ ਗਈ ਵਰਖਾ ਤੋਂ ਬਾਅਦ। ਕਦੀ ਕਦੀ ਇਸ ਤਰ੍ਹਾਂ ਵੀ ਹੁੰਦਾ, ਜਿਵੇਂ ਕੱਲ੍ਹ ਮੌਸਮ ਸੀ ਸਾਡੇ ਇੱਥੇ, ਕੱਲ੍ਹ ਪੂਰੀ ਧੁੱਪ ਚੜ੍ਹੀ ਹੋਈ ਸੀ ਤੇ ਧੁੱਪ ਦੇ ਵਿੱਚ ਮੀਂਹ ਪੈ ਰਿਹਾ ਸੀ। ਪੂਰੀ ਤੇਜ਼ ਵਰਖਾ ਵੀ ਲੱਗੀ ਹੋਈ ਤੇ ਪੂਰੀ ਧੁੱਪ ਵੀ ਚੜ੍ਹੀ ਹੋਈ ਸੀ। ਤੇ ਇਸੇ ਕਰਕੇ ਹੀ ਕਵੀਆਂ ਨੇ ਵੀ ਲਿਖਿਆ ਸੀ ਕਿ ਭਾਦੋਂ ਧੁੱਪਾਂ ਕਹਿਰ ਦੀਆਂ, ਝੜੀਆਂ ਕਈ ਕਈ ਪਹਿਰ ਦੀਆਂ। ਵੀ ਇੱਥੇ ਧੁੱਪਾਂ ਵੀ ਇੰਨੀਆਂ ਇੰਨੀਆਂ ਚੜ੍ਹ ਜਾਂਦੀਆਂ, ਝੜੀਆਂ ਵੀ ਇੱਕਦਮ ਆ ਜਾਂਦੀਆਂ, ਵੀ ਭਰਮ ਪਾਉਣ ਵਾਲਾ ਮਹੀਨਾ ਹੁੰਦਾ। ਗੁਰਬਾਣੀ 'ਚ ਵੀ ਤਾਂ ਹੀ ਕਿਹਾ, ਭਾਦੋਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਵੀ ਭਰਮ ਪਾਉਣ ਵਾਲਾ ਮਹੀਨਾ ਹੀ, ਭੁਲੇਖਿਆਂ 'ਚ ਪਾ ਕੇ ਰੱਖਦਾ ਸਭ ਨੂੰ। ਅੱਜ ਵੀ ਪਹਿਲਾਂ ਬੜਾ ਸੋਹਣਾ ਮੌਸਮ ਸੀ, ਧੁੱਪ ਚੜ੍ਹੀ ਹੋਈ ਸੀ ਤੇ ਇੱਕਦਮ ਹੀ 4 ਕੁ ਵਜੇ ਬੱਦਲ ਬਣੇ ਤੇ ਨਾਲ ਹੀ ਵਰਖਾ ਆ ਗਈ ਤੇ ਘੰਟਾ ਹੋ ਗਿਆ ਹੁਣ ਵਰਖਾ ਲੱਗੀ ਹੋਈ ਐ।